ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਅਠਾਰਾਂ ਤੇ ਉੱਨੀ, ਵੀਹ, ਇਹ ਤਿੰਨ ਦਿਨ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅੱਜ ਵੀਰੋ ਅਠਾਰਾਂ ਸਤੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਸਵੇਰ ਦੇ ਪਹਿਲੇ ਘੰਟੇ ਤੋਂ ਆਪਾਂ ਨੂੰ ਥੋੜ੍ਹਾ ਮੋਟਾ ਧੁੱਪ ਵਾਲਾ ਸਾਫ਼ ਦੇਖਣ ਨੂੰ ਮਿਲੇਗਾ। ਵੀਰੋ, ਜੋ ਪੰਜਾਬ ਦੇ ਪੱਛਮੀ ਖੇਤਰ ਨੇ ਵੀਰੋ, ਪੱਛਮੀ ਸਰਹੱਦੀ ਖੇਤਰ ਨੇ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ ਵੀਰੋ, ਇਹਨਾਂ ਖੇਤਰਾਂ ਦੇ ਵਿੱਚ, ਉਧਰ ਅੰਮ੍ਰਿਤਸਰ ਸਾਹਿਬ, ਤਰਨਤਾਰਨ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਜੋ ਮਾਝੇ ਦੁਆਬੇ ਦੇ ਖੇਤਰ ਨੇ, ਤਕਰੀਬਨ ਵੀਰੋ ਇਹਨਾਂ ਖੇਤਰਾਂ ਦੇ ਵਿੱਚ, ਖਾਸ ਕਰਕੇ ਮਾਝਾ ਤੇ ਜੋ ਪੱਛਮੀ ਭਾਗ ਨੇ ਪੰਜਾਬ ਦੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਮੌਸਮ ਕੁੱਲ ਮਿਲਾ ਕੇ ਵੀਰੋ ਦੁਪਹਿਰ ਤੱਕ ਸਾਫ਼ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ। ਜੋ ਵੀਰੋ ਪੰਜਾਬ ਦੇ ਪੂਰਬੀ ਤੇ ਦੱਖਣੀ ਭਾਗ ਨੇ, ਜਿਵੇਂ ਕਿ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਚੰਡੀਗੜ੍ਹ, ਮੋਹਾਲੀ, ਐਸ ਵੀ ਐਸ ਨਗਰ ਵਗੈਰਾ ਵੀਰੋ, ਰੂਪਨਗਰ, ਇਹਨਾਂ ਖੇਤਰਾਂ ਦੇ ਵਿੱਚ ਤੇ ਅੱਗੇ ਅੱਗੇ ਵੀਰੋ ਲੁਧਿਆਣੇ ਤੱਕ ਦੇ ਭਾਗ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਜੋ ਵੀਰੋ ਖਾਸ ਕਰਕੇ ਪੂਰਬੀ ਤੇ ਦੱਖਣੀ ਭਾਗ ਨੇ ਪੰਜਾਬ ਦੇ ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਨੇੜੇ ਪੈਂਦੇ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਘੰਟਿਆਂ ਦੇ ਬਾਅਦ ਬੱਦਲਵਾਈ ਇੰਟਰ ਹੁੰਦੀ ਸ਼ੁਰੂ ਦਿਖਾਈ ਦੇਵੇਗੀ, ਕਿਉਂਕਿ ਵੀਰੋ ਚੱਕਰਵਾਤੀ ਤੂਫਾਨ ਹੈ, ਉਹ ਤੂਫਾਨ ਦਾ ਅਸਰ ਆਪਾਂ ਨੂੰ ਪੰਜਾਬ ਦੇ ਉੱਪਰ ਅੱਜ ਤੇ ਕੱਲ੍ਹ ਦੋ ਦਿਨ ਦੇਖਣ ਨੂੰ ਮਿਲਦਾ ਰਹੇਗਾ ਵੀਰੋ ਟੁੱਟਵੇਂ ਰੂਪ ਦੇ ਵਿੱਚ। ਅੱਜ ਵੀਰੋ ਹਵਾਵਾਂ ਦਾ ਰੁੱਖ ਬਦਲ ਕੇ ਪੱਛਮ ਦਿਸ਼ਾ ਤੋਂ ਆਪਾਂ ਨੂੰ ਦੱਖਣ ਪੂਰਬ ਦਿਸ਼ਾ ਤੋਂ ਵੀਰੋ ਹਵਾਵਾਂ ਚੱਲਦੀਆਂ ਮਿਲਣਗੀਆਂ। ਹਵਾਵਾਂ ਵੀਰੋ ਕਾਫੀ ਤੇਜ਼ ਰਫ਼ਤਾਰ ਦੀਆਂ ਚੱਲ ਸਕਦੀਆਂ ਨੇ ਅੱਜ ਤੇ ਕੱਲ੍ਹ ਦੋ ਦਿਨ। ਤੇ ਵੀਰੋ ਇਹ ਸਿਸਟਮ ਦੇ ਚੱਲਦਿਆਂ ਆਪਾਂ ਨੂੰ ਪੰਜਾਬ ਦੇ ਉੱਪਰ ਇਹਦਾ ਕਾਫੀ ਇਸ ਹਿੱਸੇ ਦੇ ਵਿੱਚ ਪ੍ਰਭਾਵ ਦੇਖਣ ਨੂੰ ਮਿਲੇਗਾ। ਤਕਰੀਬਨ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਪੰਜਾਬ ਦੇ ਵੀਰੋ ਜੋ ਪੂਰਬੀ ਤੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਆਪਾਂ ਨੂੰ ਤਕੜੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਗਰਜ ਚਮਕ, ਹਨੇਰੀ, ਤੇਜ਼ ਮੀਂਹ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਅੱਜ ਤੇ ਕੱਲ੍ਹ ਦੋ ਦਿਨ ਵੀਰੋ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਵੀਰੋ ਤੁਹਾਨੂੰ ਪਿਛਲੇ ਕਈ ਦਿਨਾਂ ਤੋਂ ਦੱਸਦੇ ਆ ਰਹੇ ਹਾਂ ਕਿ ਉੱਨੀ ਵੀਹ ਦੇ ਵਿੱਚ ਪੰਜਾਬ ਦਾ ਮੌਸਮ ਅਠਾਰਾਂ ਉੱਨੀ ਵੀਹ ਦੇ ਵਿੱਚ ਖਰਾਬ ਹੋਵੇਗਾ। ਸੋ ਵੀਰੋ ਅੱਜ ਅਠਾਰਾਂ ਸਤੰਬਰ ਨੂੰ ਪੰਜਾਬ ਦਾ ਮੌਸਮ ਆਪਾਂ ਨੂੰ ਬਦਲਦਾ ਦਿਖਾਈ ਦੇਵੇਗਾ। ਕੁਝ ਸਮੇਂ ਦੇ ਬਾਅਦ ਵੀਰੋ ਬੱਦਲਵਾਈ ਇੰਟਰ ਹੋਵੇਗੀ, ਜੋ ਕਿ ਪੂਰਬੀ ਤੇ ਦੱਖਣੀ ਪਾਸਿਓਂ ਪੰਜਾਬ ਨੂੰ ਪ੍ਰਭਾਵਿਤ ਕਰੇਗੀ। ਇਹ ਸਿਸਟਮ ਦਾ ਅਸਰ ਵੀਰੋ ਰਾਜਸਥਾਨ, ਹਰਿਆਣੇ ਵਗੈਰਾ ਤੋਂ ਹੁੰਦਾ ਹੋਇਆ ਅੱਗੇ ਪੰਜਾਬ ਦਾ ਅੱਧੇ ਕੁ ਪੰਜਾਬ ਤੱਕ ਵੀਰੋ ਮੌਸਮ ਨੂੰ ਜ਼ਿਆਦਾ ਪ੍ਰਭਾਵ ਕਰੇਗਾ। ਅੱਧ ਪੰਜਾਬ ਤੋਂ ਅੱਗੇ ਵੀਰੋ ਜੋ ਪੱਛਮੀ ਖੇਤਰ ਰਹਿ ਗਏ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਇਹਦਾ ਪ੍ਰਭਾਵ ਦੇਖਣ ਨੂੰ ਘੱਟ ਮਿਲੇਗਾ। ਉਸ ਤੋਂ ਬਾਅਦ ਵੀਰੋ ਅੱਜ ਤੇ ਕੱਲ੍ਹ ਦੋ ਦਿਨ ਮੌਸਮ ਬਰਸਾਤ ਵਾਲਾ ਹੀ ਰਹੇਗਾ। ਉਸ ਤੋਂ ਬਾਅਦ ਵੀਰੋ ਆਪਾਂ ਨੂੰ ਵੀਹ ਕੁ ਤੋਂ ਲੈ ਕੇ ਥੋੜ੍ਹਾ ਮੋਟਾ ਫਿਰ ਮੌਸਮ ਦੇ ਵਿੱਚ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਉਹ ਤੋਂ ਬਾਅਦ ਵੀਰੋ ਆਉਂਦੇ ਤਿੰਨ ਚਾਰ ਦਿਨ ਗਰਮੀ ਦਾ ਵਧੀਆ ਪ੍ਰਭਾਵ ਆਪਾਂ ਨੂੰ ਧੁੱਪ ਵਾਲਾ ਮੌਸਮ ਦੇਖਣ ਨੂੰ ਮਿਲੇਗਾ। ਤਕਰੀਬਨ ਪੱਚੀ ਸਤੰਬਰ ਤੱਕ ਦੀ ਆਪਾਂ ਗੱਲ ਕਰੀਏ ਵੀਰੋ, ਪੱਚੀ ਤੋਂ ਬਾਅਦ ਵੀਰੋ ਫਿਰ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਹੋਣਗੀਆਂ, ਜੋ ਕਿ ਵੀਰੋ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਆਉਂਦੇ ਪੰਜ ਚਾਰ ਦਿਨ ਵੀਰੋ ਫਿਰ ਪੱਚੀ ਤੋਂ ਲੈ ਕੇ ਤੀਹ ਤੱਕ ਦਾ ਜੋ ਸਮਾਂ ਹੋਵੇਗਾ ਵੀਰੋ, ਉਹਨਾਂ ਦਿਨਾਂ ਵਿੱਚ ਫਿਰ ਪੰਜਾਬ ਦਾ ਮੌਸਮ ਖਰਾਬ ਹੋ ਸਕਦਾ ਹੈ। ਵੀਰੋ ਇਹ ਆਪਾਂ ਜਾਣਕਾਰੀ ਤੁਹਾਨੂੰ ਅਨੁਮਾਨ ਦੇ ਆਧਾਰ ਦਿੱਤੀ ਹੈ। ਸੋ ਵੀਰੋ ਬਾਕੀ ਜਿਵੇਂ ਸਮੇਂ-ਸਮੇਂ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਸੋ ਕਰਦੇ ਰਹਾਂਗੇ। ਸੋ ਵੀਰੋ ਅੱਜ ਟੈਂਪਰੇਚਰ ਦਿਨ ਦੇ ਜੋ ਕੱਲ੍ਹ ਦੇ ਮੁਕਾਬਲੇ ਵੀਰੋ ਇੱਕ ਦੋ ਡਿਗਰੀ ਘੱਟ ਰਹਿਣਗੇ, ਚੌਂਤੀ ਡਿਗਰੀ ਦੇ ਆਸ-ਪਾਸ ਰਹਿਣਗੇ।
ਤੇ ਵੀਰੋ, ਰਾਤ ਦੇ ਟੈਂਪਰੇਚਰ ਬਾਈ ਤੇਈ ਡਿਗਰੀ ਦੇ ਆਸ-ਪਾਸ ਠੰਡਕ ਦਾ ਮਾਹੌਲ ਬਣਿਆ ਰਹੇਗਾ। ਸੋ ਟੁੱਟਵੀਆਂ ਕਾਰਵਾਈਆਂ ਵੀਰੋ ਬਰਸਾਤੀ ਹੋ ਸਕਦੀਆਂ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਸਪਰੇਆਂ ਵਗੈਰਾ ਵੀਰੋ ਅੱਜ ਤੇ ਕੱਲ੍ਹ ਦੋ ਦਿਨ ਦੇਖ ਕੇ ਕਰਨ, ਕਿਉਂਕਿ ਮਹਿੰਗੀਆਂ ਦਵਾਈਆਂ ਨੇ, ਸੋ ਥੋੜ੍ਹੀ ਮੋਟੀ ਬਰਸਾਤ ਪੈ ਜਾਂਦੀ ਹੈ, ਦਵਾਈਆਂ ਆਪਣੀਆਂ ਕੀਤੀਆਂ ਬੇਕਾਰ ਜਾਂਦੀਆਂ, ਨੁਕਸਾਨ ਹੋ ਜਾਂਦਾ। ਸੋ ਵੀਰੋ, ਅੱਜ ਤੇ ਕੱਲ੍ਹ ਰੁੱਕ ਕੇ ਪਰਸੋਂ ਤੋਂ ਬਾਅਦ ਫਿਰ ਮੌਸਮ ਖੁੱਲ੍ਹਣ ਦੀ ਉਮੀਦ ਬਣੀ ਹੋਈ ਹੈ। ਸੋ ਵੀਰੋ, ਅੱਜ ਤੇ ਕੱਲ੍ਹ ਦਾ ਦਿਨ ਵੇਟ ਕਰ ਲਓ, ਕਿਉਂਕਿ ਅਠਾਰਾਂ ਤੇ ਉੱਨੀ ਦੇ ਵਿੱਚ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਸੋ ਧੰਨਵਾਦ ਸਾਰੇ ਵੀਰਾਂ ਦਾ। ਬਾਕੀ ਵੀਰੋ, ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਸਵੇਰ ਦੀ ਵੀਡੀਓ ਜਿਵੇਂ ਵੀ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ, ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।